ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਾਲਾ ਪਾਤਾਲ ਲਖ, ਆਗਾਸਾ ਆਗਾਸ। ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇਕ ਬਾਤ। ਪਾਤਾਲਾ ਪਾਤਾਲ ਲਖ, ਆਗਾਸਾ ਆਗਾਸ। ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇਕ ਬਾਤ। ਸਹਿਸ ਅਠਾਰਹ ਕਹਿਨ ਕਤੇਬਾ, ਅਸਲੂ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਣਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ।
ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਣਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ ਦੋ ਜਹਾਨ ਦੇ ਵਾਲੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਜੀਆਂ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਜੋ ਸਤਿਗੁਰਾਂ ਜੀ ਦੀ ਪਾਵਨ ਅਤੇ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਤਿੰਨਾਂ ਵਿਚਾਰਾਂ ਦੇ ਅਧੀਨ ਅੱਜ ਆਪਾਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਬਾਈਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਅੰਗ ਪੰਜ ਦੇ ਉੱਪਰ ਅੰਕਿਤ ਹੈ। ਸੋ ਆਓ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਤਿੰਨਾਂ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੀਏ ਜੀ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਜੋ ਜਪਜੀ ਸਾਹਿਬ ਜੀ ਦੀ ਬਾਈਵੀਂ ਪੌੜੀ ਸਤਿਗੁਰੂ ਜੀ ਨੇ ਉਚਾਰਨ ਕੀਤੀ ਹੈ, ਇਸ ਪੌੜੀ ਦੇ ਨਾਲ ਇੱਕ ਇਤਿਹਾਸਕ ਘਟਨਾ ਦਾ ਸੰਬੰਧ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇਸ਼ਾਂ ਦੇਸ਼ਾਂਤਰਾਂ ਨੂੰ ਤਾਰਦੇ ਹੋਏ, ਮਾਨਵਤਾ ਦਾ ਉਧਾਰ ਕਰਦੇ ਹੋਏ ਮਹਾਰਾਜ ਜੀ ਬਗਦਾਦ ਸ਼ਹਿਰ ਦੇ ਵਿੱਚ ਪਹੁੰਚਦੇ ਹਨ। ਬਗਦਾਦ ਸ਼ਹਿਰ ਜਿਹੜਾ ਹੈ ਇਸਲਾਮਿਕ ਲੋਕਾਂ ਦਾ ਸ਼ਹਿਰ ਹੈ ਔਰ ਉਸੇ ਬਗਦਾਦ ਸ਼ਹਿਰ ਦੇ ਵਿੱਚ ਇੱਕ ਦਸਤਗੀਰ ਨਾਮ ਦਾ ਪੀਰ ਰਹਿੰਦਾ ਹੈ। ਇਸਲਾਮ ਦੇ ਅੰਦਰ ਗੁਰਮੁਖੋ ਸੰਗੀਤ ਦੇ ਉੱਪਰ ਪਾਬੰਦੀ ਹੈ। ਇਸਲਾਮ ਦੇ ਵਿੱਚ ਸੰਗੀਤ ਨੂੰ, ਗਾਣੇ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ ਜਾਂਦੀ। ਇਸਲਾਮ ਦੇ ਲੋਕਾਂ ਦਾ ਇਹ ਮੰਨਣਾ, ਇਸਲਾਮ ਦੀ ਸ਼ਰ੍ਹਾ ਦਾ ਇਹ ਮੰਨਣਾ ਹੈ ਕਿ ਸੰਗੀਤ ਦੇ ਨਾਲ ਮਨ ਦੇ ਅੰਦਰ ਵਿਕਾਰ ਪੈਦਾ ਹੁੰਦੇ ਨੇ, ਮਨ ਜਿਹੜਾ ਬੁਰਾਈਆਂ ਦੇ ਵੱਲ ਨੂੰ ਦੌੜਦਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਔਰ ਭਾਈ ਮਰਦਾਨਾ ਜੀ, ਜਿਨ੍ਹਾਂ ਦੇ ਬਾਰੇ ਸਤਿਕਾਰਯੋਗ ਭਾਈ ਗੁਰਦਾਸ ਸਾਹਿਬ ਜੀ ਨੇ ਆਖਿਆ ਕਿ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਅਕਾਲ ਪੁਰਖ ਦਾ ਸਵਰੂਪ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਦੂਜਾ ਭਾਈ ਮਰਦਾਨਾ ਜੀ, ਜਿਹੜੇ ਸਤਿਗੁਰਾਂ ਜੀ ਦੇ ਨਾਲ ਰਬਾਬੀ ਬਣ ਕੇ ਵਿਚਰਦੇ ਰਹੇ ਹਨ। ਗੁਰਮੁਖੋ, ਜਿਵੇਂ ਆਪਾਂ ਗੱਲ ਸਾਂਝੀ ਕੀਤੀ ਹੈ ਕਿ ਇਸਲਾਮ ਦੇ ਵਿੱਚ ਸੰਗੀਤ ਦੀ ਮਨਾਹੀ ਹੈ, ਸਖਤ ਮਨਾਹੀ ਹੈ, ਸੰਗੀਤ ਤੇ ਪਾਬੰਦੀ ਹੈ। ਥੋੜ੍ਹਾ ਜਿਹਾ ਆਪਣੇ ਸਮਾਜ ਦੇ ਵਿੱਚ ਨਿਗਾਹ ਮਾਰੀਏ, ਗੁਰਮੁਖੋ, ਸਾਡੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਖਾਸ ਕਰਕੇ ਆਪਾਂ ਪੰਜਾਬ ਦੀ ਗਿਣਤੀ ਕਰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਪੰਜਾਬੀ ਲੋਕ ਰਹਿੰਦੇ ਹਨ। ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਜਿੱਥੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਇਹ ਪੜ੍ਹਾਇਆ ਜਾਣਾ ਚਾਹੀਦਾ ਸੀ ਕਿ ਚਾਰ ਸਾਹਿਬਜ਼ਾਦੇ ਕੌਣ ਸਨ, ਉਹਨਾਂ ਨੇ ਕਿਹੜੀ ਘਾਲਣਾ ਘਾਲੀ, ਸ਼ਹੀਦਾਂ ਸਿੰਘਾਂ ਦੇ ਬਾਰੇ ਪੜ੍ਹਾਉਣਾ ਚਾਹੀਦਾ ਸੀ। ਪਰ ਅਫਸੋਸ ਦੇ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਸਾਡੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਫੰਕਸ਼ਨਾਂ ਦੇ ਵਿੱਚ ਨਚਾਰਾਂ ਦੇ ਵਾਂਗ ਗਾਣੇ ਲਾ ਲਾ ਕੇ ਨਚਾਇਆ ਜਾਂਦਾ ਹੈ। ਸੋ ਗੁਰਮੁਖੋ, ਇਹ ਬੜੀ ਸੋਚਣ ਵਾਲੀ ਗੱਲ ਹੈ। ਅਸੀਂ ਕਦੋਂ ਸੁਚੇਤ ਹੋਵਾਂਗੇ, ਕਦੋਂ ਜਾਗਰੂਕ ਹੋਵਾਂਗੇ? ਜਿਵੇਂ ਕਿ ਕੁਝ ਦਿਨ ਪਹਿਲਾਂ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਉਹ ਵਾਪਰੀ ਹੈ, ਸਾਰੇ ਜਾਣੇ ਤਕਰੀਬਨ ਜਾਣਦੇ ਨੇ ਕਿ ਇੱਕ ਧੀ ਜਿਹੜੀ ਡਾਕਟਰ ਬਣੀ ਤੇ ਉਸ ਬੇਟੀ ਦੇ ਨਾਲ ਦਰਿੰਦਿਆਂ ਨੇ, ਜ਼ਾਲਮ ਲੋਕਾਂ ਨੇ ਬਹੁਤ ਹੀ ਮਾੜਾ ਸਲੂਕ ਕੀਤਾ, ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ। ਸੋ ਆਪਾਂ ਗੱਲ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਨੂੰ ਗਾਣਿਆਂ ਤੇ ਨੱਚਣ ਦੀ ਲੋੜ ਨਹੀਂ। ਜੇਕਰ ਲੋੜ ਹੈ ਨਾ, ਤੇ ਬੱਚਿਆਂ ਨੂੰ, ਧੀਆਂ ਨੂੰ, ਭੈਣਾਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਗੱਤਕੇ ਦੀ ਟ੍ਰੇਨਿੰਗ ਦਿੱਤੀ ਜਾਵੇ, ਬਾਕਸਿੰਗ ਦੀ ਟ੍ਰੇਨਿੰਗ ਦਿੱਤੀ ਜਾਵੇ, ਜੂਡੋ ਕਰਾਟਿਆਂ ਦੀ ਟ੍ਰੇਨਿੰਗ ਦਿੱਤੀ ਜਾਵੇ। ਗੁਰਮੁਖੋ, ਜਿਸ ਪ੍ਰਕਾਰ ਦੇ ਨਾਲ ਚੀਨ ਅਤੇ ਜਾਪਾਨ ਹੋਰ ਬਾਹਰਲੇ ਦੇਸ਼ਾਂ ਦੇ ਵਿੱਚ ਬੱਚਿਆਂ ਨੂੰ ਸਰੀਰਕ ਤੌਰ ਤੇ ਮਜ਼ਬੂਤ ਬਣਾਉਣ ਵਾਸਤੇ ਇਹ ਕਲਾਸਾਂ ਦਿੱਤੀਆਂ ਜਾਂਦੀਆਂ ਨੇ, ਅਸੀਂ ਕਦੋਂ ਸੋਚਾਂਗੇ? ਸੋ ਇਸਲਾਮ ਦੀ ਇਹ ਇੱਕ ਖਾਸੀਅਤ ਹੈ ਕਿ ਉਹ ਸੰਗੀਤ ਨੂੰ ਜਿਹੜਾ ਨਾ ਉਹ ਬੁਰਾ ਮੰਨਦੇ ਹਨ, ਪਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਸੰਗੀਤ ਦੇ ਨਾਲ, ਉਹਨਾਂ ਰਬਾਬ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਮਾਲਕ ਦੇ ਗੁਣ ਗਾਏ। ਤੇ ਜਿੱਥੋਂ ਇਹ ਪੌੜੀ ਦੇ ਨਾਲ ਸੰਬੰਧ ਬਣਦਾ ਇਤਿਹਾਸ ਦਾ, ਪਾਤਸ਼ਾਹ ਜੀ ਬਗਦਾਦ ਸ਼ਹਿਰ ਦੇ ਬਾਹਰ ਜਾ ਕੇ ਬੈਠਦੇ ਹਨ ਇੱਕ ਰੁੱਖ ਦੇ ਹੇਠ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਬੈਠ ਕੇ ਫਿਰ ਪਾਵਨ ਪਵਿੱਤਰ ਗੁਰਬਾਣੀ ਦਾ ਕੀਰਤਨ ਗਾਇਆ। ਕੀਰਤਨ ਜਦੋਂ ਗਾਇਆ, ਰਬਾਬ ਦੀ ਆਵਾਜ਼ ਬਗਦਾਦ ਸ਼ਹਿਰ ਦੇ ਲੋਕਾਂ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਔਰ ਉਸੇ ਬਗਦਾਦ ਸ਼ਹਿਰ ਦੇ ਵਿੱਚ ਜਿਹੜਾ ਦਸਤਗੀਰ ਪੀਰ ਰਹਿੰਦਾ ਹੈ, ਉਹ ਪੀਰ ਦੇ ਬੜੇ ਚੇਲੇ ਮੁਰੀਦ, ਉਹਨਾਂ ਨੇ ਵੀ ਜਦੋਂ ਕੀਰਤਨ ਦੀ ਆਵਾਜ਼ ਸੁਣੀ, ਸਾਰੇ ਜਾਣੇ ਮੰਤਰ ਮੁਗਧ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਮਕਸ਼ ਆ ਕੇ ਬੈਠ ਜਾਂਦੇ ਹਨ। ਇੰਨੇ ਆਨੰਦ ਵਿੱਚ ਬੈਠ ਕੇ ਉਹਨਾਂ ਨੇ ਬਾਣੀ ਦਾ ਕੀਰਤਨ ਸੁਣਿਆ। ਉਹ ਜਿਹੜਾ ਆਨੰਦ ਸੀ ਨਾ, ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਪਹਿਲਾਂ ਕਦੇ ਨਹੀਂ ਸੀ ਆਇਆ। ਹੁਣ ਇੱਕ ਤਾਂ ਰਬਾਬ ਵੱਜੀ, ਸੰਗੀਤ ਉੱਥੇ ਵੱਜਿਆ, ਦੂਜਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੀਰਤਨ ਕੀਤਾ, ਸਤਸੰਗ ਹੋਈ। ਦਸਤਗੀਰ ਪੀਰ ਦੇ ਮੁਰੀਦ ਜਾ ਕੇ ਪੀਰ ਨੂੰ ਇਹ ਸੂਚਨਾ ਦਿੰਦੇ ਨੇ ਔਰ ਬੇਨਤੀ ਕਰਦੇ ਹਨ, ਕਹਿੰਦੇ ਪੀਰ ਜੀ ਮਹਾਰਾਜ, ਆਪ ਜੀ ਨੂੰ ਦੱਸਣਾ ਵੀ ਜ਼ਰੂਰੀ ਹੈ ਔਰ ਆਪ ਜੀ ਨੂੰ ਦੱਸਣ ਲੱਗਿਆਂ ਸਾਨੂੰ ਡਰ ਵੀ ਲੱਗਦਾ ਹੈ। ਦਸਤਗੀਰ ਪੀਰ ਕਹਿੰਦਾ, ਦੱਸੋ ਗੱਲ ਕੀ ਹੈ, ਕਿਉਂ ਡਰ ਲੱਗਦਾ ਹੈ, ਕਿਹੜੀ ਗੱਲ ਹੈ ਜਿਹੜੀ ਦੱਸਣੀ ਬਹੁਤ ਜ਼ਰੂਰੀ ਹੈ? ਮੁਰੀਦ ਕਹਿੰਦੇ, ਪੀਰ ਜੀ, ਕਹਿੰਦੇ ਅੱਜ ਤੱਕ ਇੰਨਾ ਆਨੰਦ ਨਹੀਂ ਆਇਆ ਜਿੰਨਾ ਆਨੰਦ ਸ਼ਹਿਰ ਦੇ ਬਾਹਰ ਇੱਕ ਰੱਬ ਦਾ ਪਿਆਰਾ ਬੰਦਾ ਬੈਠਾ ਹੈ, ਉਹ ਉਹਦੇ ਬੋਲ ਸੁਣ ਕੇ, ਉਹਦੀ ਬਾਣੀ ਸੁਣ ਕੇ, ਉਹਦੀਆਂ ਕਲਾਮਾਂ ਨੂੰ ਸੁਣ ਕੇ ਜਿੰਨਾ ਆਨੰਦ ਆਇਆ, ਪੀਰ ਜੀ ਤੁਹਾਡੀ ਸੰਗਤ ਕਰਕੇ ਕਦੇ ਇੰਨਾ ਆਨੰਦ ਨਹੀਂ ਆਇਆ। ਹੁਣ ਜਦੋਂ ਦਸਤਗੀਰ ਪੀਰ ਨੇ ਇਹ ਗੱਲ ਸੁਣੀ, ਅੱਗ ਬਬੂਲਾ ਹੋ ਗਿਆ, ਅੱਗ ਦੇ ਨਾਲ ਭਾਂਬੜ ਮੱਚ ਉੱਠੇ, ਕਿਉਂਕਿ ਜਦੋਂ ਕਿਸੇ ਮਨੁੱਖ ਦੇ ਅੱਗੇ ਉਸੇ ਖਿੱਤੇ ਦੇ ਇਨਸਾਨ ਦੀ ਕਿਤੇ ਵਡਿਆਈ ਹੋ ਜਾਵੇ, ਮੰਨ ਲਈਏ ਕੋਈ ਡਰਾਈਵਰ ਹੈ, ਹੁਣ ਡਰਾਈਵਰ ਦੇ ਸਾਹਮਣੇ ਕੋਈ ਵਡਿਆਈ ਕਰੇ, ਭਾਈ ਫਲਾਨਾ ਡਰਾਈਵਰ ਬੜਾ ਵਧੀਆ, ਉਹਨੂੰ ਬੜੀ ਨੌਲੇਜ ਹੈ, ਬੜੀ ਉਹ ਵਧੀਆ ਗੱਡੀ ਚਲਾਉਂਦਾ ਹੈ। ਕੋਈ ਮਿਸਤਰੀ ਦੇ ਸਾਹਮਣੇ ਕਿਸੇ ਮਿਸਤਰੀ ਦੀ ਵਡਿਆਈ ਕਰ ਦੇਵੇ। ਹੁਣ ਉਹ ਦਸਤਗੀਰ ਪੀਰ ਹੈ, ਉਹਦੇ ਸਾਹਮਣੇ ਕਿਸੇ ਦੂਜੇ ਫਕੀਰ ਦੀ ਵਡਿਆਈ ਉਹ ਵੀ ਉਹਦੇ ਮੁਰੀਦਾਂ ਨੇ ਕੀਤੀ ਤੇ ਪੀਰ ਨੂੰ ਅੱਗ ਲੱਗਣੀ ਸੀ। ਦੂਜੀ ਗੱਲ ਕਹਿੰਦੇ ਪੀਰ ਜੀ ਉਹਨਾਂ ਨੇ ਰਬਾਬ ਵਜਾਈ ਤੇ ਉਸ ਰਬਾਬ ਨੂੰ ਸੁਣ ਕੇ ਵੀ ਸਾਨੂੰ ਇੰਨਾ ਆਨੰਦ ਆਇਆ, ਸਾਡਾ ਮਨ ਨਹੀਂ ਸੀ ਕਰਦਾ ਉੱਥੋਂ ਆਉਣ ਨੂੰ। ਹੁਣ ਦਸਤਗੀਰ ਪੀਰ ਅੱਗ ਦੇ ਨਾਲ ਬਬੂਲਾ ਹੋਇਆ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਦੀਆਂ ਦੇ ਵੱਲ ਜਾਂਦਾ ਤੇ ਜਾ ਕੇ ਇਹ ਗੁਰੂ ਸਾਹਿਬ ਜੀ ਨੂੰ ਸਖਤੀ ਦੇ ਨਾਲ ਕਹਿੰਦਾ, ਕਹਿੰਦਾ ਤੁਹਾਨੂੰ ਪਤਾ ਨਹੀਂ ਕਿ ਇਹ ਬਗਦਾਦ ਸ਼ਹਿਰ ਕਿੰਨਾ ਲੋਕਾਂ ਦਾ, ਇਸਲਾਮ ਦੇ ਲੋਕਾਂ ਦਾ ਸ਼ਹਿਰ ਹੈ ਤੇ ਇਸਲਾਮ ਦੇ ਵਿੱਚ ਜਿਹੜਾ ਸੰਗੀਤ ਦੀ ਵਰਤੋਂ ਕਰਦਾ ਉਹਨੂੰ ਕਾਫਰ ਮੰਨਿਆ ਜਾਂਦਾ, ਸੰਗੀਤ ਦੀ ਸਖਤ ਮਨਾਹੀ, ਤੇ ਤੁਸੀਂ ਸੰਗੀਤ ਗਾਇਆ ਉਹ ਵੀ ਬਗਦਾਦ ਸ਼ਹਿਰ ਦੇ ਵਿੱਚ ਆ ਕੇ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਪੀਰ ਜੀ ਇਹ ਜਿਹੜਾ ਸੰਗੀਤ ਹੈ ਨਾ, ਇਹ ਕੋਈ ਉਹ ਸੰਗੀਤ ਨਹੀਂ ਜਿਹੜੇ ਸੰਗੀਤ ਨੂੰ ਸੁਣ ਕੇ ਬੰਦੇ ਦੇ ਮਨ ਦੇ ਅੰਦਰ ਵਿਕਾਰ ਪੈਦਾ ਹੋਵਣ, ਬੰਦੇ ਦੇ ਮਨ ਦੇ ਅੰਦਰ ਬੁਰਾਈਆਂ ਪੈਦਾ ਹੋਵਣ। ਕਹਿੰਦੇ ਇਹ ਤਾਂ ਉਹ ਸੰਗੀਤ ਹੈ ਜਿਹੜੇ ਸੰਗੀਤ ਨੂੰ ਸੁਣ ਕੇ ਮਨੁੱਖ ਦਾ ਮਨ ਅੱਲਾਹ ਤਾਲਾ ਦੇ ਨਾਲ ਜੁੜ ਜਾਂਦਾ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਫਿਰ ਇਹ ਪਾਵਨ ਪਵਿੱਤਰ ਬਾਣੀ ਦੀ ਜਿਹੜੀ ਪੌੜੀ ਜਪਜੀ ਸਾਹਿਬ ਜੀ ਦੀ ਬਾਈਵੀਂ ਪੌੜੀ ਉਚਾਰਨ ਕੀਤੀ, ਕਿਉਂਕਿ ਗੁਰੂ ਸਾਹਿਬ ਜੀ ਨੇ ਜਿੱਥੇ ਗੱਲ ਢੁਕਦੀ ਸੀ ਨਾ ਉੱਥੇ ਉਸ ਤਰੀਕੇ ਦੇ ਨਾਲ ਬਾਣੀ ਉਚਾਰਨ ਕਰਕੇ ਮਨੁੱਖ ਨੂੰ ਸਮਝਾਉਣਾ ਕੀਤਾ। ਹੁਣ ਇੱਥੇ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ ਕਿ ਜਿਵੇਂ ਇਸਲਾਮ ਦੇ ਲੋਕ ਉਹ ਮੰਨਦੇ ਨੇ ਕਿ ਸੱਤ ਪਤਾਲ ਨੇ, ਸੱਤ ਆਕਾਸ਼ ਨੇ, ਇਸ ਤੋਂ ਅੱਗੇ ਉਹ ਕੁਝ ਨਹੀਂ ਮੰਨਦੇ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਣਦੇ ਸਨ ਸਭ ਕੁਝ, ਤੇ ਸੱਚੇ ਪਾਤਸ਼ਾਹ ਜੀ ਨੇ ਫਿਰ ਬਾਣੀ ਉਚਾਰਨ ਕੀਤੀ, ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ।
ਹੁਣ ਜਦੋਂ ਰਬਾਬ ਦੇ ਨਾਲ ਗੁਰੂ ਗਰੀਬ ਨਵਾਜ ਮਹਾਰਾਜ ਜੀ ਬਾਣੀ ਉਚਾਰਨ ਕਰਦੇ ਨੇ, ਪੀਰ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪੈਂਦੀ ਕਿ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਲੱਖ ਇੱਥੇ ਬਹੁਵਚਨ ਸ਼ਬਦ ਹੈ, ਇੱਕ ਲੱਖ ਦੀ ਗਿਣਤੀ ਨਹੀਂ। ਸਤਿਗੁਰੂ ਜੀ ਕਹਿੰਦੇ ਨੇ ਕਿ ਲੱਖਾਂ ਪਾਤਾਲ ਹਨ, ਲੱਖਾਂ ਹੀ ਆਕਾਸ਼। ਕਿਸੇ ਚੀਜ਼ ਨੂੰ ਦੱਸਣ ਵਾਸਤੇ ਅੱਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਗੁਰੂ ਸਾਹਿਬ ਜੀ ਉਵੇਂ ਹੀ ਵਰਤੋਂ ਕਰਦੇ ਨੇ, ਕਹਿੰਦੇ ਲੱਖਾਂ ਪਾਤਾਲ ਹਨ, ਲੱਖਾਂ ਆਕਾਸ਼। ਜਦੋਂ ਇਹ ਗੱਲ ਸੁਣਦਾ ਦਸਤਗੀਰ ਪੀਰ, ਉਹ ਹੋਰ ਵੀ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਹੈ, ਗੁੱਸੇ ਦੇ ਵਿੱਚ ਆ ਜਾਂਦਾ, ਕਹਿੰਦਾ ਇਹ ਕਿਹੜੀ ਗੱਲ ਹੋਈ, ਤੁਸੀਂ ਲੱਖਾਂ ਪਾਤਾਲ ਕਹਿ ਦਿੱਤੇ, ਲੱਖਾਂ ਆਕਾਸ਼। ਸਾਡੇ ਮੁਹੰਮਦ ਸਾਹਿਬ ਨੇ ਤਾਂ ਕੇਵਲ ਸੱਤ ਪਾਤਾਲ ਤੇ ਸੱਤ ਆਕਾਸ਼ ਆਖੇ ਹਨ, ਸੱਤਾਂ ਤੋਂ ਅੱਗੇ ਕੁਝ ਵੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬੜੇ ਪਿਆਰ ਦੇ ਨਾਲ, ਹਲੀਮੀ ਦੇ ਨਾਲ ਜਵਾਬ ਦਿੱਤਾ। ਕਹਿੰਦੇ ਦਸਤਗੀਰ ਪੀਰ, ਜਿਸ ਨੂੰ ਸੱਤਾਂ ਦੀ ਸਮਝ ਅਕਾਲ ਪੁਰਖ ਨੇ ਬਖਸ਼ੀ, ਉਹਨੇ ਸੱਤ ਕਹਿ ਦਿੱਤੇ, ਤੇ ਜਿਹਨੂੰ ਵਾਹਿਗੁਰੂ ਜੀ ਨੇ ਲੱਖਾਂ ਦੀ ਸੁਮੱਤ ਬਖਸ਼ੀ ਹੈ, ਲੱਖਾਂ ਦੀ ਸੋਝੀ ਬਖਸ਼ੀ, ਉਹਨੂੰ ਨਿਰੰਕਾਰ ਨੇ ਲੱਖਾਂ ਦੀ ਸੋਝੀ ਦੇ ਕੇ ਉਹਦੇ ਕੋਲੋਂ ਲੱਖ ਕਹਾ ਦਿੱਤੇ। ਪੀਰ ਕਹਿੰਦਾ ਮੈਂ ਨਹੀਂ ਮੰਨਦਾ ਕਿ ਸੱਤਾਂ ਪਤਾਲਾਂ ਤੋਂ ਵੀ ਅੱਗੇ ਕੁਝ ਹੋ ਸਕਦਾ ਹੈ, ਸੱਤਾਂ ਆਕਾਸ਼ਾਂ ਤੋਂ ਵੀ ਅੱਗੇ ਕੁਝ ਹੋ ਸਕਦਾ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ, ਕਹਿੰਦੇ ਪੀਰ ਜੀ ਤੁਹਾਨੂੰ ਕਿਹਦੇ ਪਰ ਭਰੋਸਾ ਹੈ, ਕੋਈ ਆਪਣਾ ਮੁਰੀਦ ਸਾਨੂੰ ਦਿਓ। ਤੇ ਦਸਤਗੀਰ ਪੀਰ ਕਹਿੰਦਾ ਮੈਨੂੰ ਆਪਣੇ ਪੁੱਤਰ ਦੇ ਉੱਪਰ ਭਰੋਸਾ ਹੈ, ਪੁੱਤਰ ਦੇ ਉੱਪਰ ਯਕੀਨ ਹੈ, ਤੇ ਇਹਨੂੰ ਤੁਸੀਂ ਦਰਸ਼ਨ ਕਰਾ ਦਿਓ, ਫਿਰ ਅਸੀਂ ਮੰਨ ਜਾਂਗੇ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਠੀਕ ਹੈ। ਦਸਤਗੀਰ ਪੀਰ ਦਾ ਪੁੱਤਰ ਵੀ ਆ ਗਿਆ, ਕੋਲੇ ਬੈਠਾ। ਗੁਰੂ ਸਾਹਿਬ ਜੀ ਨੇ ਆਖਿਆ, ਕਹਿੰਦੇ ਭਾਈ ਨੇਤਰ ਬੰਦ ਕਰ। ਨੇਤਰ ਬੰਦ ਕਰਵਾਏ ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਫਿਰ ਦਸਤਗੀਰ ਪੀਰ ਦੇ ਪੁੱਤਰ ਨੂੰ ਲੱਖਾਂ ਪਤਾਲਾਂ ਤੇ ਲੱਖਾਂ ਹੀ ਆਕਾਸ਼ਾਂ ਦੀ ਜਦੋਂ ਸੈਰ ਕਰਵਾਈ ਨਾ, ਦਸਤਗੀਰ ਪੀਰ ਦਾ ਪੁੱਤਰ ਅੱਖਾਂ ਖੋਲ੍ਹ ਕੇ ਕਹਿੰਦਾ ਕਿ ਪਿਤਾ ਜੀ, ਅੱਬਾ ਜਾਨ, ਇਹ ਫਕੀਰ ਬਿਲਕੁਲ ਠੀਕ ਆਖਦਾ ਕਿ ਲੱਖਾਂ ਹੀ ਪਤਾਲ, ਲੱਖਾਂ ਹੀ ਆਕਾਸ਼ ਨੇ, ਇੱਥੇ ਵੀ ਬਸ ਨਹੀਂ, ਇਹਦੂ ਅੱਗੇ ਵੀ ਬਹੁਤ ਕੁਝ ਹੈ।
ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਹੈ, ਕਹਿੰਦੇ ਭਾਈ ਪਤਾਲਾਂ ਦੇ ਹੇਰ ਹੋਠ ਹੋਰ ਹੋਰ ਪਤਾਲ ਹਨ। ਇਹ ਜਿਹੜੇ ਪਤਾਲ ਨੇ ਇਹਨਾਂ ਦੇ ਥੱਲੇ ਲੱਖਾਂ ਹੀ ਹੋਰ ਪਤਾਲ ਹਨ, ਆਕਾਸ਼ਾਂ ਦੇ ਉੱਪਰ ਲੱਖਾਂ ਹੀ ਆਕਾਸ਼ ਹਨ। ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇੱਕ ਵਾਤ। ਹੁਣ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਐ ਮਨੁੱਖ, ਤੂੰ ਵਾਹਿਗੁਰੂ ਮਾਲਕ ਦਾ ਅੰਤ ਪਾਉਣ ਵਾਸਤੇ, ਉਹਦੀ ਰਚਨਾ ਦਾ ਅੰਤ ਪਾਉਣ ਵਾਸਤੇ ਐਵੇਂ ਫਜ਼ੂਲ ਦੇ ਵਿੱਚ ਆਪਣਾ ਸਮਾਂ ਬਰਬਾਦ ਕਰ ਰਿਹਾ ਹੈ। ਜ਼ਿੰਦਗੀ ਮਾਲਕ ਨੇ ਤੈਨੂੰ ਬੜੀ ਛੋਟੀ ਬਖਸ਼ੀ ਹੈ, ਬੜਾ ਘੱਟ ਸਮਾਂ ਹੈ ਤੇਰੇ ਕੋਲ। ਕਹਿੰਦੇ ਰੱਬ ਦੀ ਇਬਾਦਤ ਕਰ, ਅੱਲਾ ਦੇ ਗੁਣ ਗਾ, ਅਕਾਲ ਪੁਰਖ ਦੇ ਨਾਲ ਜੁੜ ਜਾ, ਨਹੀਂ ਤਾਂ ਵੇਖ ਓੜਕ ਓੜਕ, ਓੜਕ ਕਹਿੰਦੇ ਨੇ ਅਖੀਰ, ਅੰਤ। ਕਹਿੰਦੇ ਅੰਤ ਲੱਭਦੇ ਲੱਭਦੇ ਬੇਅੰਤ ਰਿਸ਼ੀ ਮੁਨੀ ਥੱਕ ਹਾਰ ਗਏ, ਪਰ ਉਹਨਾਂ ਨੂੰ ਕਹਿੰਦੇ ਅੰਤ ਨਹੀਂ ਲੱਭਿਆ। ਵੇਦ ਕਹਿਣ ਇੱਕ ਬਾਤ, ਕਹਿੰਦੇ ਇੱਕ ਜ਼ੁਬਾਨ, ਇੱਕ ਜ਼ੁਬਾਨ ਹੋ ਕੇ ਸਾਰੇ ਗੱਲ ਕਹਿੰਦੇ ਹਨ ਕਿ ਕੋਈ ਅੰਤ ਨਹੀਂ। ਸੱਚੇ ਪਾਤਸ਼ਾਹ ਜੀ ਕਹਿੰਦੇ ਅੰਤ ਕੋ ਚਾਹਨ ਜੋ ਗਏ ਸੋ ਆਏ ਅੰਤ ਗਵਾਏ। ਕਹਿੰਦੇ ਉਹ ਅਖੀਰ ਭਾਈ ਆਪ ਖਤਮ ਹੋ ਗਏ, ਉਹਨਾਂ ਦੀ ਖੋਜ ਮੁੱਕ ਗਈ, ਉਹਨਾਂ ਦਾ ਜੀਵਨ ਕਾਲ ਮੁੱਕ ਗਿਆ, ਉਹਨਾਂ ਦੀ ਬੁੱਧੀ ਖਤਮ ਹੋ ਗਈ। ਪਰ ਜਿੰਨੀ ਕੋ ਖੋਜ ਕਰਦੇ ਨੇ ਅਕਾਲ ਪੁਰਖ ਉਦੋਂ ਅੱਗੇ ਉਹਦਾ ਪਸਾਰਾ ਹੋਰ ਨਜ਼ਰ ਆਉਂਦਾ ਹੈ। ਜਿੰਨਾ ਕੋ ਖੋਜਦੇ ਹਨ, ਲੱਭਦੇ ਨੇ, ਗਿਆਨ ਉਹਨਾਂ ਨੂੰ ਮਿਲਦਾ, ਉਹਦੇ ਤੋਂ ਅੱਗੇ ਨਿਰੰਕਾਰ ਪਰਮੇਸ਼ਰ ਹੋਰ ਹੈ। ਤੇ ਤਾਂ ਹੀ ਗੁਰੂ ਸਾਹਿਬ ਜੀ ਕਹਿੰਦੇ ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਵਾਤ। ਅੱਗੇ ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਹਨ, ਸਹਸ ਅਠਾਰਹ ਕਹਿਨ ਕਤੇਬਾ, ਅਸਲੂ ਇੱਕ ਧਾਤ। ਹੁਣ ਮਹਾਰਾਜ ਕਹਿੰਦੇ ਨੇ ਕਿ ਯਹੂਦੀ, ਮੁਸਲਮਾਨ, ਈਸਾਈ ਲੋਕ, ਅੱਗੇ ਪਹਿਲਾਂ ਪਾਤਸ਼ਾਹ ਜੀ ਨੇ ਪੰਡਤਾਂ, ਰਿਸ਼ੀ ਮੁਨੀਆਂ ਦੇ ਬਾਰੇ ਬਿਆਨ ਕੀਤਾ ਕਿ ਓੜਕ ਓੜਕ ਭਾਲ ਥੱਕੇ ਬੇਅੰਤ ਰਿਸ਼ੀ ਮੁਨੀ। ਹੁਣ ਕਹਿੰਦੇ ਹਨ ਕਿ ਸਹਿਸ ਅਠਾਰਹ ਕਹਿਨ ਕਤੇਬਾ, ਸਹਿਸ ਅਠਾਰਾਂ ਤੋਂ ਭਾਵ ਕਿ ਕੁੱਲ ਅਠਾਰਾਂ ਹਜ਼ਾਰ ਆਲਮ ਗ੍ਰੰਥ ਬਣਦੇ ਹਨ।
ਜਿਨ੍ਹਾਂ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਹਨ ਕੁਰਾਨ, ਅੰਜੀਲ, ਜ਼ਬੂਰ, ਤੌਰੇਤ, ਅਠਾਰਾਂ ਹਜ਼ਾਰ ਗਿਣਤੀ ਬਾਨੀ ਬਣਦੀ ਇਹਨਾਂ ਧਾਰਮਿਕ ਪੁਸਤਕਾਂ ਦੀ, ਗ੍ਰੰਥਾਂ ਦੀ। ਪਾਤਸ਼ਾਹ ਜੀ ਕਹਿੰਦੇ ਇਹਨਾਂ ਦੇ ਵਿੱਚੋਂ ਇੱਕ ਹੀ ਸਾਰ ਤੱਤ ਮਿਲਦਾ ਕਿ ਇੱਕ ਅਕਾਲ ਪੁਰਖ ਵਾਹਿਗੁਰੂ ਮਾਲਕ ਬੇਅੰਤ ਹੈ। ਸਾਇੰਸ ਨੇ ਖੋਜ ਕੀਤੀ, ਵਿਗਿਆਨ ਨੇ ਇਹ ਖੋਜ ਕੀਤੀ ਹੈ ਕਿ ਜਿਹੜੀ ਸਾਰੀ ਸ੍ਰਿਸ਼ਟੀ ਹੈ ਨਾ, ਉਹ ਇੱਕ ਅਣੂ ਤੋਂ ਬਣੀ ਹੋਈ ਹੈ। ਤੇ ਉਹ ਜਿਹੜਾ ਇੱਕ ਅਣੂ ਹੈ, ਕਹਿੰਦੇ ਇੱਕ ਸੈਕਿੰਡ ਦੇ ਵਿੱਚ ਧਰਤੀ ਦੇ ਛੇ ਚੱਕਰ ਲਾ ਜਾਂਦਾ ਹੈ, ਇੰਨੀ ਉਹਦੀ ਸਪੀਡ ਹੈ। ਤੇ ਉਸ ਅਣੂ ਦਾ ਜਿਹੜਾ ਉਹਦੀ ਸ਼ਕਲ, ਉਹਦੀ ਸੂਰਤ ਬਿਆਨ ਕੀਤੀ ਵਿਗਿਆਨ ਨੇ, ਕਹਿੰਦੇ ਬਸ ਇੱਕ ਪ੍ਰਕਾਸ਼ ਹੈ ਤੇ ਉਹਦੇ ਵਿੱਚੋਂ ਆਵਾਜ਼ ਜਿਹੜੀ ਆਉਂਦੀ ਹੈ। ਕਹਿੰਦੇ ਉਸ ਇੱਕ ਅਣੂ ਨੂੰ ਤੋੜ ਕੇ ਵੇਖਿਆ, ਉਹਦੇ ਦੋ ਹਿੱਸੇ ਨਹੀਂ ਹੋਏ, ਸਗੋਂ ਉਹ ਜਦੋਂ ਉਹਨੂੰ ਤੋੜ ਕੇ ਦੇਖਿਆ ਨਾ ਇੱਕ ਅਣੂ ਨੂੰ, ਤੇ ਉਹਦੇ ਨਾਲ ਦਾ ਦੂਜਾ ਬਣ ਗਿਆ। ਭਾਵ ਉਹ ਟੁੱਟਿਆ ਨਹੀਂ, ਉਹ ਵੰਡਿਆ ਨਹੀਂ ਗਿਆ, ਦੂਜਾ ਬਣ ਗਿਆ। ਸੋ ਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਹਨ ਕਿ ਅਸਲੂ ਇੱਕ ਧਾਤ ਜਿਹੜੀ ਇੱਕ ਸਾਰ ਤੱਤ, ਉਹ ਸਾਰੇ ਧਾਰਮਿਕ ਗ੍ਰੰਥ ਵੇਦ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਮਾਲਕ ਪ੍ਰਭੂ ਬੇਅੰਤ ਹੈ ਭਾਈ, ਉਹਦੀ ਬਣਾਈ ਹੋਈ ਰਚਨਾ ਵੀ ਬੇਅੰਤ ਹੈ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਕਹਿੰਦੇ ਅਕਾਲ ਪੁਰਖ ਦੀ ਕੁਦਰਤ ਦਾ ਲੇਖਾ ਤਾਂ ਹੀ ਅਸੀਂ ਲਿਖ ਸਕਦੇ ਹਾਂ ਨਾ, ਜੇਕਰ ਇਹ ਲਿਖਿਆ ਜਾ ਸਕੇ। ਕਹਿੰਦੇ ਲੇਖਾ ਹੋ ਨਹੀਂ ਸਕਦਾ, ਲੇਖਾ ਕਰਦਿਆਂ ਕਰਦਿਆਂ ਲੇਖੇ ਦਾ ਖਾਤਮਾ ਹੋ ਜਾਂਦਾ, ਗਿਣਤੀ ਦੇ ਹਿੱਸੇ ਮੁੱਕ ਜਾਂਦੇ ਹਨ, ਕੋਈ ਗਿਣਤੀ ਮਿਣਤੀ ਨਹੀਂ ਬਾਕੀ ਰਹਿ ਜਾਂਦੀ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਲੱਖ, ਦਹ ਲੱਖ, ਕਰੋੜ, ਦਹ ਕਰੋੜ, ਅਰਬ, ਖਰਬ, ਮਿਲੀਅਨ, ਬਿਲੀਅਨ, ਟ੍ਰਿਲੀਅਨ, ਕਿੱਥੋਂ ਤੱਕ ਕਹਿੰਦੇ ਗਿਣਤੀ ਕੀਤੀ ਜਾ ਸਕਦੀ ਹੈ। ਕਹਿੰਦੇ ਕੋਈ ਹਿਸਾਬ ਕਿਤਾਬ ਨਹੀਂ ਕਿ ਇਨਸਾਨ ਉਸ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਬਾਰੇ ਲਿਖ ਸਕੇ, ਉਹਦੀ ਕੁਦਰਤ ਬਾਰੇ ਲਿਖ ਸਕੇ। ਅਖੀਰ ਕਹਿੰਦੇ ਇਨਸਾਨ ਆਪ ਖੁਦ ਹੀ ਖਤਮ ਹੋ ਜਾਂਦਾ ਹੈ। ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ?
ਸਾਨੂੰ ਕੀ ਕਰਨਾ ਚਾਹੀਦਾ ਦੱਸੋ ਕਿ ਫਿਰ ਉਹ ਪਰਮਾਤਮਾ ਦੇ ਬਾਰੇ ਕੌਣ ਜਾਣ ਸਕਦਾ ਹੈ, ਕੌਣ ਵਾਹਿਗੁਰੂ ਮਾਲਕ ਦੀ ਵਡਿਆਈ ਨੂੰ ਜਾਣ ਸਕਦਾ ਹੈ? ਤੇ ਪਾਤਸ਼ਾਹ ਜੀ ਕਹਿੰਦੇ, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਕਹਿੰਦੇ ਹੇ ਨਾਨਕ, ਉਹ ਜਿਹੜਾ ਅਕਾਲ ਪੁਰਖ ਪਰਮੇਸ਼ਰ ਹੈ ਨਾ, ਉਹ ਆਪਦੇ ਬਾਰੇ ਆਪ ਹੀ ਜਾਣਦਾ ਹੈ। ਅਸੀਂ ਉਹਦੀ ਰਚਨਾ ਦੇ ਬਾਰੇ ਪੂਰਨ ਤੌਰ ਤੇ ਨਹੀਂ ਜਾਣ ਸਕਦੇ। ਹਾਂ, ਮਨੁੱਖ ਨੂੰ ਬੰਦਗੀ ਕਰਕੇ, ਵਿਦਿਆ ਪ੍ਰਾਪਤ ਕਰਕੇ ਥੋੜ੍ਹਾ ਬਹੁਤਾ ਕਿਣਕਾ ਮਾਤਰ ਗਿਆਨ ਪ੍ਰਾਪਤ ਹੋ ਜਾਂਦਾ ਹੈ, ਪਰ ਉਹਦੀ ਵਡਿਆਈ ਨੂੰ ਕੋਈ ਮਨੁੱਖ ਨਹੀਂ ਜਾਣ ਸਕਦਾ। ਉਸ ਪਰਮਾਤਮਾ ਦੀ ਬੇਅੰਤ ਨੂੰ ਕੋਈ ਵੀ ਨਹੀਂ ਜਾਣ ਸਕਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਜਪਜੀ ਸਾਹਿਬ ਜੀ ਦੀ ਬਾਈਵੀਂ ਪੌੜੀ ਦੇ ਵਿੱਚ ਸਾਨੂੰ ਇਹ ਸੁਮੱਤ ਸੋਝੀ ਬਖਸ਼ੀ ਹੈ ਕਿ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਮਾਲਕ ਬੇਅੰਤ ਹੈ, ਉਹਦੀ ਕੁਦਰਤ ਵੀ ਬੇਅੰਤ ਹੈ। ਉਸ ਬੇਅੰਤ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਜਾਈਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਆਓ ਸਤਿਗੁਰੂ ਜੀ ਦੇ ਪਾਵਨ ਅਤੇ ਪਵਿੱਤਰ ਚਰਨਾਂ ਕਮਲਾਂ ਦੇ ਪਾਸ ਆਪਾਂ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ।